ਪੁੱਤ, ਗਏ ਆ ਦੋਵੇਂ ਜਾਣੇ, ਕੋਈ ਚੰਗੀ ਖਬਰ ਲੈ ਕੇ ਆਉਣ।
ਹਾਂਜੀ ਚਾਚੀ ਜੀ, ਮੈਂ ਤੇ ਆਪ ਆਨੀ ਆ ਵੀ ਜਿਹੜੀ ਉਹਦੀ ਸੱਸ ਦੱਸ ਕੇ ਗਈ ਮਨਜੀਤ ਦੀਦੀ ਦੀ ਗੱਲ, ਉਹੀ ਨਿਕਲੇ।
ਉਹੀ ਨਿਕਲੇ। ਵੇਖੋ ਹੁਣ ਤੇ ਵੇਖ ਤੇਰੀ ਮੰਮੀ ਦੇ ਕੰਮ। ਪਹਿਲਾਂ ਜਦੋਂ ਮੈਂ ਕਿਹਾ ਸੀ ਵੀ ਮੈਂ ਇੱਥੇ ਬਹਿ ਜੰਨੀ ਆ, ਉਹ ਤੇ ਕਹਿੰਦੀ ਨਹੀਂ, ਇਹ ਸੁੱਖ ਨੂੰ ਕੀ ਗੱਲ ਵਾ, ਆਪੇ ਇਕੱਲੀ ਰਹਿ ਜੂਗੀ। ਹੁਣ ਜਾਣ ਲੱਗਿਆ ਮੈਨੂੰ ਕਹਿ ਕੇ ਗਈ ਆ ਵੀ ਘਰ ਨੂੰ ਚੱਲ ਜੀ।
ਏਦਾਂ ਹੀ ਕਰਦੇ ਮੰਮੀ, ਤੁਹਾਨੂੰ ਪਤਾ ਵਾ, ਉਦੋਂ ਮੰਮੀ ਨੂੰ ਗੁੱਸੇ ਸੀ ਜ਼ਿਆਦਾ ਥੋੜਾ ਜਿਹਾ, ਤੇ ਤਾਂ ਮੰਮੀ ਨੇ ਤੁਹਾਨੂੰ ਕਹਿਤਾ ਹੋਣਾ।
ਉਹੀ ਤੇ ਗੱਲ, ਤਾਂ ਹੁਣ ਜਾਣ ਲੱਗਿਆ ਵੇਲਾ ਹੁਣ ਮੈਨੂੰ ਕਹਿ ਕੇ ਗਈ ਆ, ਅਹੇ ਨਹੀਂ ਤੂੰ ਘਰ ਚੱਲ ਜਾ ਸੁਖਵਿੰਦਰ, ਜਾ ਕੇ ਇਹ ਸੁੱਖ ਲਾਗੇ ਬਹਿ। ਤੇ ਮੈਂ ਜਦੋਂ ਮੈਂ ਕਿਹਾ ਸੀ ਉਦੋਂ ਕੀ ਗੱਲ ਸੀ?
ਉਹ ਮੰਮੀ ਨੇ ਆਪਣੀ ਮਨਮਰਜ਼ੀ ਕਰਨੀ ਹੁੰਦੀ, ਮਰਜ਼ੀ ਨਾਲ ਹੀ ਤੁਹਾਨੂੰ ਕਹਿਣਾ ਸੀ ਨਾ।
ਵੇਲਾ ਕਿਹਾ ਹੀ।
ਤੁਹਾਡੀ ਮਰਜ਼ੀ ਨਹੀਂ।
ਉਦੋਂ ਵੇਲਾ ਮੰਨੀ ਨਹੀਂ ਆ।
ਹਾਂਜੀ ਚਾਚੀ।
ਆਹ, ਮਰਜ਼ੀਆਂ ਆਪਣੀਆਂ ਕਰਦੀ ਹੈ ਨਾ। ਤੇ ਚੱਲ ਕੋਈ ਨਹੀਂ, ਮਾਲਕ ਉਧਰੋਂ ਚੱਲ ਵਧੀਆ ਵਧੀਆ ਖਬਰ ਆਵੇ।
ਇਹੀ ਤੇ ਮੈਂ ਸੋਚਣ ਡਈ ਵੀ ਚਾਚੀ, ਬਾਬਾ ਜੋ ਵੀ ਕਰੇ ਸਾਰਾ ਕੁਝ ਵਧੀਆ ਹੀ ਕਰੇ।
ਵਧੀਆ ਕਰੇ।
ਹਾਂ, ਕਿਉਂਕਿ ਦੀਦੀ ਕਿਹੜੀ ਕਿਸੇ ਨਾਲ ਮਾੜੀ ਆ, ਨਾ ਕਿਸੇ ਨੂੰ ਚੰਗੀ ਤੇ ਨਾ ਕਿਸੇ ਨੂੰ ਮਾੜੀ।
ਮੇਰੇ ਨਾਲ ਵੀ ਇੰਨਾ ਕਰਦੀ ਵੇਲਾ, ਉਨੀ ਮੈਂ ਜਾਵਾਂ ਚਾਚੀ ਚਾਚੀ, ਜੇ ਸਾਡੇ ਘਰ ਚੱਲ ਜੇ ਤਾਂ ਵੀ ਇੱਥੇ ਵੇਲਾ ਬੜੀ ਇੱਜ਼ਤ ਕਰਦੀ ਆ। ਪਰ ਧੀ ਆ ਨਾ ਫਿਰ ਆਪਣੀ।
ਧੀ ਆ, ਉਹੀ ਤੇ ਗੱਲ, ਨਾ ਉਹਨੇ ਉੱਥੇ ਵੱਧ ਘੱਟ ਗੱਲ ਕਰਨੀ, ਨਾ ਕਦੀ ਇੱਥੇ ਕੀਤੀ ਆ। ਮੰਮੀ ਨੇ ਸਗੋਂ ਉਹਨੂੰ ਵੇਖ ਲਓ ਕਿੰਨੀਆਂ ਵੱਧ ਘੱਟ ਗੱਲਾਂ ਕੀਤੀਆਂ, ਪਰ ਉਹਨੇ ਨਹੀਂ ਅੱਗੋਂ ਕੁਛ ਵੀ।
ਉਹ ਨਹੀਂ ਜਵਾਬ ਦਿੰਦੀ ਹੈਗੀ।
ਨਾ, ਧੀਰੀ ਆ ਓਦਾਂ ਵੀ।
ਧੀਰੀ ਆ, ਧੀਰੀ ਤਾਂ ਤਾਂ ਹੀ ਸਹੁਰਿਆਂ ਦੇ ਵਿਚਾਰਿਆਂ ਨੇ ਦਬਲ ਕੇ ਰੱਖੀ ਆ।
ਪਤਾ ਨਹੀਂ ਉਹ ਵੀ ਕਿਉਂ ਕਰਦੇ ਰਹੇ ਦੀਦੀ ਨਾਲ ਏਦਾਂ। ਦੀਦੀ ਦੇ ਵਿਚਾਰੀ ਚ ਨਾ ਕੋਈ ਹਨਾ, ਨਾ ਕਿ ਨਾ 19 ਨਾ 21, ਨਾ ਕੋਈ ਮਾੜੀ ਗੱਲ ਹੀ ਉਹਦੀ। ਸਾਰਾ ਕੰਮ ਕਾਰ ਕਰਦੇ ਫਿਰਦੇ ਤਾਂ ਵੀ।
ਉਹ ਤੇ ਗੱਲ ਉਹ ਤੇ ਅੱਗੇ ਆਂਦੀ, ਚਾਚੀ ਮੈਂ ਸਾਰਾ ਕੰਮ ਕਰਦੀ, ਫਿਰ ਵੀ ਮੇਰਾ ਨਹੀਂ ਕਦਰ ਕਰਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੁੱਤ, ਸਿਆਣੇ ਕਿਹਾ ਕਦੀ ਨਾ ਕਦੀ ਤਾਂ ਰੱਬ ਸੁਣਦਾ ਹੀ ਆ, ਕੋਈ ਨਹੀਂ।
ਹਾਂਜੀ।
ਤੇ ਨਾ ਕੀ ਪਤਾ ਜੇ ਤੇ ਮੈਂ ਤਾਂ ਨਹੀਂ ਮਾਲਕ ਨੇ ਸੁਣ ਹੀ ਲਈ ਹੋਵੇ।
ਮੈਂ ਤੇ ਆਪ ਆਨੀ ਚਾਚੀ ਜੀ ਉਹੀ ਵੀ ਸੱਚੀ। ਚਾਚੀ ਜੀ, ਉਹ ਕੌਣ ਤੁਰਿਆ ਆਣ ਡਏ ਆ? ਕੌਣ ਆ ਕੁੜੀ ਬੈਗ ਫੜਿਆ ਨਾਲ?
ਪਤਾ ਨਹੀਂ ਉਹ ਕੌਣ ਆ। ਚੱਲ ਪੁੱਤ ਤੂੰ ਬਹਿ ਤੇ ਮੈਂ ਵੇਖਾਂ ਭਲਾ ਕੌਣ ਆ।
ਹਾਂਜੀ ਚਾਚੀ ਜੀ, ਪੁੱਛੋ ਭਲਾ ਕੌਣ ਆ।
ਇੱਕ ਤਾਂ ਨਾ ਗਰਮੀ ਬੜੀ ਸੀ ਤੇ ਮੱਤ ਮਾਰਤੀ ਗਰਮੀ ਨੇ ਵੀ ਮੇਰੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ, ਹੋਰ ਸੁਣਾਓ, ਠੀਕ ਜੇ?
ਹਾਂਜੀ ਵਧੀਆ ਜੀ। ਤੇ ਤੁਸੀਂ ਕੌਣ? ਮੈਂ ਤੁਹਾਨੂੰ ਪਛਾਣਿਆ ਨਹੀਂ।
ਕੋਈ ਗੱਲ ਨਹੀਂ, ਪਛਾਣ ਵੀ ਹੋ ਜਾਂਦੀ, ਆ ਜਾਓ ਅੰਦਰ। ਗੋਡੇ ਗੋਡੇ ਤੇ ਗਰਮੀ, ਅੱਗੇ ਬੜੀ ਮੱਤ ਵੱਜੀ। ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਵਧੀਆ, ਬਹਿ ਜਾਓ।
ਬਹਿ ਜਾਓ, ਬਹਿ ਜਾਓ।
ਪਾਣੀ ਲਿਆਵਾਂ ਚਾਚੀ ਜੀ?
ਹਾਂ, ਲਿਆ ਦੇ ਪਾਣੀ। ਪੁੱਤ ਮੈਂ ਪਛਾਣਿਆ ਨਹੀਂ ਤੁਹਾਨੂੰ।
ਪਛਾਣਨ ਨੂੰ ਮੈਂ ਕਿਹੜੀ ਓਪਰੀ ਆ, ਸਗੋਂ ਤੁਹਾਨੂੰ ਤਾਂ ਪਹਿਲਾਂ ਪਛਾਣਨਾ ਚਾਹੀਦਾ ਵਾ। ਲੋਕੀ ਤਾਂ ਖੂਨ ਦੇ ਰਿਸ਼ਤੇ ਨੂੰ ਸਗੋਂ ਪਹਿਲਾਂ ਪਛਾਣ ਕਰਦੇ ਪਛਾਣ ਉਹਨਾਂ ਦੀ।
ਪਰ ਮੈਨੂੰ ਤਾਂ ਪਤਾ ਨਹੀਂ ਲੱਗਾ ਹੈਗਾ ਪੁੱਤ, ਭਾਈ ਖੂਨ ਦਾ ਰਿਸ਼ਤਾ ਹੀ ਹੋਊ। ਕਾਹਦਾ ਖੂਨ ਦਾ ਰਿਸ਼ਤਾ?
ਖੂਨ ਦਾ ਰਿਸ਼ਤਾ ਇਹੀ ਹੈ ਕਿ ਮੈਂ ਵੀ ਤੁਹਾਡੀ ਕੁੜੀ ਆ।
ਸਾਡੀ ਕੁੜੀ ਆ?
ਤਾਂ ਆਹੋ, ਤੁਹਾਡੀ ਕੁੜੀ ਆ, ਤੁਹਾਨੂੰ ਨਹੀਂ ਪਤਾ ਲੱਗਣ ਡਿਆ?
ਨਹੀਂ, ਮੈਨੂੰ ਨਹੀਂ ਪਤਾ ਲੱਗਣ ਡਿਆ।
ਚਲੋ ਕੋਈ ਗੱਲ ਨਹੀਂ, ਦੱਸ ਦਿੰਦੇ।
ਸਾਡੀ ਕੁੜੀ ਤੇ ਆਹੀ ਹੈ ਮਨਜੀਤ ਆ, ਚਾਹੇ ਮੇਰੀ ਹੈਪੀ ਆ, ਚਾਹੇ ਮੇਰਾ ਗੋਰਾ ਵਾ, ਸਭ ਹੀ ਆ, ਸਾਡੇ ਬੱਚੇ ਤੇ ਇਹੋ ਹੀ ਆ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਲੱਗ ਜਾਣਾ ਪਤਾ। ਹੁਣ ਮੈਂ ਆਈ ਆ, ਹੁਣ ਦੱਸੂਗੀ ਤੁਹਾਨੂੰ ਸਾਰੀ ਗੱਲ।
ਠੀਕ ਹੈ।
ਹਾਂਜੀ।
ਕਿੱਥੋਂ ਆਏ ਦੀਦੀ ਤੁਸੀਂ?
ਮੈਂ ਆਪਣੇ ਪਿੰਡੋਂ ਆਈ ਆ ਤੇ
ਕਹਿੰਦਾ ਤੁਹਾਡੀ ਕੁੜੀ ਆ, ਸਾਡੀ ਕੁੜੀਆਂ ਦਾ ਆਹ ਹੀ ਹੈਪੀ ਆ, ਮਨਜੀਤ ਵਾ।
ਮੈਂ ਵੀ ਤੁਹਾਡੀ ਆਂਟੀ, ਤੁਹਾਨੂੰ ਉਦਾਂ ਨਾ ਪਛਾਣ ਨਹੀਂ ਨਾ ਹੈਗੀ, ਤਾਂ ਕਰਕੇ ਤੁਹਾਨੂੰ ਲੱਗਣ ਡਿਆ ਵਾ।
ਮੈਂ ਤਾਂ ਵੇਖਿਆ ਹੀ ਨਹੀਂ ਕਦੀ ਇਹਨਾਂ ਨੂੰ, ਪਹਿਲੀ ਵਾਰੀ ਵੇਖਿਆ ਅੱਜ।
ਮੈਂ ਆਈ ਪਹਿਲੀ ਵਾਰੀ ਆ ਤੇ ਤੁਸੀਂ ਮੈਨੂੰ ਪਹਿਲੀ ਵਾਰੀ ਦੇਖਣਾ ਸੀ। ਤੇ ਹੁਣ ਮੈਂ ਇੱਥੇ ਰਹਿਣਾ, ਕੋਈ ਗੱਲ ਨਹੀਂ, ਹੁਣ ਪਛਾਣ ਹੋ ਜਾਇਆ ਕਰਨੀ।
ਇੱਥੇ ਰਹਿਣਾ ਤੁਸੀਂ?
ਹਾਂਜੀ, ਆਪਣੇ ਘਰੇ ਰਹਿਣਾ ਇੱਥੇ।
ਆਪਣਾ ਘਰ?
ਹਾਂਜੀ।
ਆਪਣਾ ਘਰ ਕਿੱਦਾਂ? ਇਹ ਤਾਂ ਘਰ ਸਾਬੀ ਦਾ ਵਾ ਤੇ ਉਹਨਾਂ ਦਾ ਮਨਜੀਤ ਹੋਣਾਂ ਦਾ, ਮਨਜੀਤ ਚਲੋ ਵਿਆਹੀ ਆ ਤੇ ਸਾਬੀ ਦਾ ਘਰ ਆ, ਸਾਬੀ ਦੀ ਵਹੁਟੀ ਆ।
ਹਾਂਜੀ, ਪਤਾ ਮੈਨੂੰ ਸਾਰਾ ਹੀ, ਸਾਰਿਆਂ ਦਾ ਮੈਨੂੰ ਪਤਾ, ਸਾਬੀ ਵੀਰ ਦਾ ਪਤਾ, ਸਾਰਿਆਂ ਦਾ ਮੈਨੂੰ ਪਤਾ ਵਾ। ਤੁਸੀਂ ਟੈਨਸ਼ਨ ਨਾ ਲਓ। ਤੇ ਕੋਈ ਗੱਲ ਨਹੀਂ, ਮੈਂ ਹੁਣ ਤੁਹਾਨੂੰ ਪਤਾ ਇੰਨੀ ਗਰਮੀ ਥੱਕੀ ਹਾਰੀ ਆਈ ਆ ਤੇ ਬੱਸਾਂ 'ਚ ਮੱਤ ਵੱਜ ਜਾਂਦੀ ਆ ਤੇ ਮੈਂ ਨਾ ਘੜੀ ਰੈਸਟ ਕਰਨੀ ਆ ਤੇ ਮੈਨੂੰ ਕਮਰਾ ਦੱਸੋ ਮੇਰਾ ਕਿੱਥੇ ਆ, ਮੈਂ ਘੜੀ ਰੈਸਟ ਕਰਾਂ ਤੇ ਫਿਰ ਬਾਕੀ ਗੱਲਾਂ ਬਾਅਦ 'ਚ ਕਰਦੇ ਆ।
ਦੀਦੀ, ਤੁਸੀਂ ਆਏ ਕਿੱਥੋਂ ਜੇ? ਚਾਚੀ, ਤੁਹਾਨੂੰ ਨਹੀਂ ਪਤਾ, ਭੂਆ ਦੀ ਕੁੜੀ ਨਹੀਂ ਹੈ?
ਉਹ ਨਹੀਂ ਜਾਣ, ਮੈਨੂੰ ਸਾਰਿਆਂ ਦਾ ਪਤਾ ਵਾ।
ਭੂਆ ਦੀ ਕੁੜੀ ਹੈ, ਤੁਸੀਂ ਕਿਹੜੀਆਂ ਗੱਲਾਂ ਕਰਨ ਡਏ ਹੋ? ਮੈਂ ਤੁਹਾਨੂੰ ਕਹਿਣ ਡਈ ਕਿ ਮੈਂ ਇੱਥੇ ਰਹਿਣਾ ਵਾ ਨਾ, ਮੈਂ ਤੁਹਾਨੂੰ ਦੱਸ ਦੂੰਗੀ। ਮੈਂ ਵੀ ਤੇਰੀ ਨਨਾਣ ਹੀ ਆ, ਜਿੱਦਾਂ ਮਨਜੀਤ ਤੇਰੀ ਨਨਾਣ ਆ, ਇਦਾਂ ਮੈਂ ਵੀ ਤੇਰੀ ਨਨਾਣ ਹੀ ਆ। ਤੁਸੀਂ ਨਾ ਇਹ ਚੀਜ਼ ਦੀ ਟੈਨਸ਼ਨ ਲਓ ਵੀ। ਬਸ ਮੈਨੂੰ ਮੇਰਾ ਕਮਰਾ ਦੱਸੋ, ਮੈਂ ਘੜੀ ਰੈਸਟ ਕਰਾਂ, ਫਿਰ ਬਾਕੀ ਗੱਲਾਂ ਆਪਾਂ ਬਾਅਦ ਚ ਕਰਦੇ ਹਾਂ।
ਉਧਰ ਚਲ ਜਾਓ ਫਿਰ ਦੀਦੀ।
ਉੱਧਰ ਚੱਲ ਜਾਓ।
ਚਲੋ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਹੋ। ਮੈਂ ਹੁਣ ਮੇਰਾ ਹੀ ਘਰ ਆ, ਮੈਂ ਵੇਖ ਹੀ ਲੈਣਾ ਕਿਹੜਾ ਕਮਰਾ ਤੇ ਕਿਹੜਾ ਨਹੀਂ ਹੈ।
ਪੁੱਤ, ਮੇਰੀ ਗੱਲ ਸੁਣ, ਤੈਨੂੰ ਭੁਲੇਖਾ ਤਾਂ ਨਹੀਂ ਪੈ ਗਿਆ ਕੋਈ? ਗਲਤ ਘਰ ਤਾਂ ਨਹੀਂ ਆ ਗਈ?
ਕਦੇ ਕਿਸੇ ਨੂੰ ਆਪਣੇ ਘਰ ਦਾ ਵੀ ਭੁਲੇਖਾ ਪੈਂਦਾ ਵਾ? ਮੈਨੂੰ ਸਾਰਾ ਪਤਾ ਵਾ, ਇਹ ਘਰ ਹੀ ਮੇਰਾ ਵਾ, ਸਾਰਾ ਕੁਝ ਮੈਨੂੰ ਪਤਾ, ਮੈਂ ਸਾਰਾ ਕੁਝ ਪਤਾ ਕਰਕੇ ਆਈ ਹਾਂ। ਤੇ ਕੋਈ ਨਹੀਂ, ਮੈਂ ਘੜੀ ਰੈਸਟ ਕਰ ਲਾਂ, ਫਿਰ ਕਰਦੀ ਹਾਂ ਤੁਹਾਡੇ ਨਾਲ ਗੱਲ। ਇੱਥੇ ਰਹਿਣਾ ਵਾ ਤੇ ਕਮਰਾ ਮੈਂ ਆਪੇ ਲੱਭ ਲੈਣੀ, ਹੁਣ ਮੇਰਾ ਘਰ ਆ, ਮੈਨੂੰ ਸਾਰਾ ਪਤਾ ਲੱਗ ਹੀ ਜਾਣਾ ਵਾ। ਘਰ ਤੇ ਬੜਾ ਸੋਹਣਾ ਵਾ, ਵੇ ਕਿੰਨਾ ਸੋਹਣਾ ਘਰ ਬਣਾਇਆ ਵਾ, ਕਿੱਡੇ ਮਜ਼ੇ ਨਾਲ ਰਹਿਣ ਡੇ ਆ। ਵੇਖ ਲਾ, ਘਰ ਦੇ ਮਾਲਕ ਦੀ ਫੋਟੋ ਕਿਤੇ ਇੱਕ ਨਹੀਂ ਲੱਗੀ ਤੇ ਆਪਣੇ ਵੇ ਕਿੱਦਾਂ ਮਾਂ ਪੁੱਤਾਂ ਨੇ ਪੋਚ ਲਾਏ ਆ। ਕੋਈ ਨਹੀਂ, ਇਸੇ ਕੰਮ ਨੂੰ ਹੁਣ ਮੈਂ ਆਈ ਆ, ਲਵਾਉਣੀ ਤੁਹਾਡੀਆਂ ਫੋਟੋਆਂ। ਜੇ ਇੱਥੇ ਮੈਂ ਸਾਰੀਆਂ ਆਪਣੀਆਂ ਨਾ ਲਵਾਈਆਂ ਨਾ, ਤੇ ਮੇਰਾ ਵੀ ਨਾਂ ਪੰਮ ਨਹੀਂ। ਕੀ ਪਖੰਡ ਫੜਿਆ ਕਮਰੇ ਵੇ। ਚੱਲ ਮਨਾ, ਘੜੀ ਰੈਸਟ ਕਰ।
ਚਾਚੀ ਜੀ, ਹੈ ਕੌਣ ਸੀ ਇਹ, ਜਿਹਨੂੰ ਸਾਡੇ ਘਰ ਦੇ ਜੀਆਂ ਦਾ ਸਾਰਿਆਂ ਦਾ ਪਤਾ ਵਾ?
ਪਤਾ ਨਹੀਂ ਵਾ, ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਤੇ ਵੇਖੀ ਨਹੀਂ ਕਦੀ ਤੇ।
ਮੈਨੂੰ ਭਾਬੀ ਕਹਿਣ ਡਈ, ਸਾਬੀ ਵੀਰ ਆ, ਸਾਰਾ ਕੁਝ ਪਤਾ ਉਹਨੂੰ।
ਆਹੋ, ਤੈਨੂੰ ਤਾਂ ਸਾਰਾ ਹੀ ਪਤਾ ਵਾ, ਸਾਰੇ ਪਰਿਵਾਰ ਦਾ ਪਤਾ ਵਾ।
ਅੰਦਰ ਵੀ ਚਲ ਗਈ ਆ। ਹਾਏ ਚਾਚੀ ਜੀ, ਇਹਨੂੰ ਨਾ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਘਲਾ ਦਿਓ।
ਮੈਨੂੰ ਵੀ ਨਹੀਂ ਪਤਾ ਵੀ ਹੈ ਕੌਣ ਹੈ, ਤੇ ਧਿਆਨ ਰੱਖੀਏ।
ਧਿਆਨ ਦੀ ਤੇ ਵੱਖਰੀ ਗੱਲ, ਧਿਆਨ ਤੇ ਰੱਖ ਲੈਂਦੇ ਆ।
ਏਦਾਂ ਕਰ ਨਾ, ਤੂੰ ਉਹਦਾ ਧਿਆਨ ਰੱਖ, ਉੱਥੇ ਬਹਿ ਜਾ ਤੇ ਮੈਂ ਬਾਹਰ ਵੇਹਨੀ ਭੈਣ ਜੀ ਨੂੰ, ਤੇ ਮੈਂ ਭੈਣ ਜੀ ਨੂੰ ਫੋਨ ਲਾਉਣੀ ਆ ਵੀ ਭੈਣ ਜੀ ਛੇਤੀ ਆ ਜਾਓ।
ਫੋਨ ਤੇ ਲਾ ਦਿਓ, ਪਰ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨੂੰ ਘਲਾ ਦਿਓ, ਨਹੀਂ ਤੇ ਮੰਮੀ ਨੇ ਆਣ ਕੇ ਮੇਰੀ ਜਾਨ ਕੱਢ ਲੈਣੀ ਜੇ। ਪਤਾ ਹੀ ਆ ਤੁਹਾਨੂੰ, ਉਹਨੇ ਕਹਿਣਾ ਕਿਹਨੂੰ ਅੰਦਰ ਵਾੜ ਕੇ ਬੈਠੀਆਂ ਜੇ ਤੁਸੀਂ।
ਆਖਾਂਗੇ ਸਾਨੂੰ ਕੀ ਪਤਾ, ਉਹ ਕਹਿੰਦੀ ਮੈਂ ਘਰ ਦੀ, ਮੈਂ ਵੀ ਤੁਹਾਡੀ ਕੁੜੀ ਆ, ਤਾਂ ਸਾਨੂੰ ਕੀ ਪਤਾ ਵੀ ਕੌਣ ਹੈ ਤੇ ਕੌਣ ਨਹੀਂ।
ਉਹਨੇ ਕਹਿਣਾ ਧੱਕੇ ਨਾਲ ਵੜ ਗਈ, ਤੁਹਾਨੂੰ ਪਤਾ ਸਾਡੀ ਵਾਹ ਪੇਸ਼ ਜਾਣ ਦੇਣੀ ਮੰਮੀ ਨੇ?
ਇਹ ਵੀ ਗੱਲ ਸਹੀ। ਕੋਈ ਨਹੀਂ, ਮੈਂ ਮੰਮੀ ਤੈਨੂੰ ਫੋਨ ਲਾਉਣੀ ਆ ਨਾ ਵੀ ਤੁਸੀਂ ਛੇਤੀ ਆ ਜਾਓ, ਆਪੇ ਸਾਹਮਣੇ। ਹੁਣ ਉਹਨੂੰ ਕਿੱਦਾਂ ਕੱਢੀਏ, ਹੁਣ ਤਾਂ ਅੰਦਰ ਚਲ ਗਈ ਹੈ।
ਹੁਣ ਕੀ ਕਰੀਏ ਚਾਚੀ?
ਉਹੀ ਤੇ ਗੱਲ, ਹੁਣ ਮੈਂ ਕਿੱਦਾਂ ਕੱਢਾਂ ਉਹਨੂੰ ਅੰਦਰ?
ਏਦਾਂ ਕਰਦੀ, ਤੁਸੀਂ ਮੰਮੀ ਨੂੰ ਫੋਨ ਲਾਓ ਤੇ ਮੈਂ ਉਹਦੇ ਲਾਗੇ ਜਾਂਦੀ ਨਾਲੇ ਮੈਂ
ਤੁਸੀਂ ਤੇ ਲਾਗੇ ਬਹੋ ਨਾ। ਹੁਣ ਕੀ ਪਤਾ ਓਪਰੀ ਹੈਗੀ, ਤੈਨੂੰ ਪਤਾ ਹੀ ਘਰ ਭਰਿਆ, ਅੱਜ ਕੱਲ ਕਿਸੇ ਦਾ ਵਿਸ਼ਵਾਸ ਨਹੀਂ ਹੈਗਾ।
ਸਹੀ ਗੱਲ ਚਾਚੀ, ਨਾਲੇ ਮੈਂ ਧਿਆਨ ਰੱਖਦੀ।
ਕੀ ਪਤਾ ਕੌਣ ਆ ਤੇ ਕੌਣ ਨਹੀਂ।
ਚਾਚੀ, ਇੱਕ ਬੈਗ ਵੀ ਸਾਡੇ ਲਾਗੇ ਲਿਆ ਕੇ ਰੱਖਤਾ ਈ ਓ।
ਹੁਣ ਇਹ ਤੇ ਡਰ ਹੁੰਦਾ ਨਾ, ਅੱਜ ਕੱਲ ਤੈਨੂੰ ਪਤਾ ਸਮੇਂ ਕਿੱਦਾਂ ਦੇ ਆ।
ਸਹੀ ਗੱਲ ਚਾਚੀ, ਤੁਸੀਂ ਆਉਣ ਲੱਗਿਆਂ ਬੂਹਾ ਨਹੀਂ ਮਾਰਨਾ ਮਾਰ ਕੇ ਆਏ?
ਯਾਰ ਮੈਂ ਤਾਂ ਮਾਰਿਆ ਸੀ, ਹੋੜਾ ਮਾਰ ਕੇ ਆਈ ਹਾਂ, ਮੈਨੂੰ ਹੁਣ ਕੀ ਪਤਾ ਸੀ।
ਚੱਲ ਏਦਾਂ ਕਰੋ, ਤੁਸੀਂ ਲਾਓ ਮੰਮੀ ਨੂੰ ਫੋਨ ਤੇ ਮੈਂ ਅੰਦਰ ਵੇਖਦੀ, ਉਹਦਾ ਧਿਆਨ ਰੱਖਦੀ ਆ।
ਤੂੰ ਅੰਦਰ ਧਿਆਨ ਰੱਖ ਤੇ ਮੈਂ ਲਾਉਣੀ ਫੋਨ।
ਚਾਚੀ ਜੀ, ਅੰਦਰ ਵੇਖਦੇ ਰਹੋ, ਅੰਦਰ ਹੋਰ ਨਾ ਮੈਨੂੰ ਬੇਹੋਸ਼ ਕਰਕੇ ਮਾਰ ਕੇ ਗਾਂਹ ਜਾਵੇ ਉਹ।
ਨਹੀਂ ਨਹੀਂ, ਮੈਂ ਅੰਦਰ ਵੀ ਆਉਣੀ, ਮੈਂ ਫੋਨ ਲਾ ਕੇ ਆਉਣੀ ਅੰਦਰ ਕੇ।
ਆਜੋ ਆਜੋ ਫਿਰ।
ਚੱਲ ਠੀਕ ਹੈ।
ਹਾਏ, ਪਤਾ ਨਹੀਂ ਆ ਕੌਣ ਤੇ ਕੌਣ ਨਹੀਂ। ਮੰਮੀ ਹੁਣਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਸ ਚੱਲ ਜਾਵੇ ਬਾਬਾ, ਨਹੀਂ ਤੇ ਮੰਮੀ ਨੇ ਆਣ ਕੇ ਮੇਰੀ ਸੰਘੀ ਮਰੋੜ ਦੇਣੀ ਆ। ਉਹਨੇ ਕਹਿਣਾ ਤੂੰ ਕਿਹਨੂੰ ਕਿਹਨੂੰ ਅੰਦਰ ਵਾੜ ਵਾੜ ਬਿਠਾਉਂਦੀ ਆ। ਜਾਵਾਂ ਅੰਦਰ ਉਹਦੇ ਲਾਗੇ। ਇੱਕ ਤੇ ਇਹਨੂੰ ਕਵਾਉਣ ਨੂੰ ਵੀ ਨਹੀਂ ਜੀ ਕਰਨ ਡਿਆ, ਪਤਾ ਨਹੀਂ ਕੌਣ ਤੇ ਕੌਣ ਨਹੀਂ। ਪਰ ਰਾਖੀ ਵੀ ਰੱਖਣੀ ਪੈਣੀ, ਵੇਖਦੀ ਆ ਜਾ ਕੇ ਕੀ ਕਰਨ ਡਈ ਆ। ਪਈ ਤੇ ਲੰਮੇ ਹੀ ਆ, ਪਰ ਵੇ ਕਿੱਡੀ ਬੱਤੀ ਬੰਦ ਕਰਕੇ ਸੁੱਤੀ ਆ। ਹਾਏ, ਏਡਾ ਵੀ ਕਿਹੜਾ ਥੱਕ ਕੇ ਆਈ ਜਿਹੜੀ ਹੁੰਦਿਆਂ ਹੀ ਸੌਂ ਗਈ ਆ। ਕੀ ਕਰਾਂ, ਇੱਥੇ ਹੀ ਬਹਿਨੀ ਆ, ਨਾਲੇ ਇਹਦਾ ਧਿਆਨ ਰੱਖਿਆ ਜਾਊਗਾ। ਪਰ ਜੇ ਇਹ ਲੁੱਟਣ ਵਾਲੀ ਹੁੰਦੀ ਸਾਨੂੰ, ਆਉਂਦਿਆਂ ਇਹਨੇ ਆਣ ਕੇ ਸੌਣਾ ਥੋੜੀ ਸੀ। ਚਾਚੀ ਨੇ ਪਤਾ ਨਹੀਂ ਫੋਨ ਲਾਇਆ ਕਿ ਨਹੀਂ ਮੰਮੀ ਨੂੰ।
ਹਾਏ ਹਾਏ, ਦੋ ਤਿੰਨ ਵਾਰੀ ਫੋਨ ਲਾਤਾ, ਚੁੱਕਣ ਨਹੀਂ ਡਈ, ਫੇਰ ਇੱਕ ਵਾਰੀ ਲਾਵਾਂ।
ਹੈਲੋ।
ਹੈਲੋ ਭੈਣ ਜੀ, ਮੈਂ ਦੋ ਤਿੰਨ ਵਾਰੀ ਫੋਨ ਲਾਇਆ ਤੁਹਾਨੂੰ, ਤੁਸੀਂ ਚੁੱਕਿਆ ਕਿਉਂ ਨਹੀਂ?
ਤੇ ਕੀ ਨੇਰੀ ਆ ਗਈ ਸੀ? ਅਜੇ ਤੇ ਗਏ ਹੀ ਆ ਘਰੋਂ, ਘਰ ਚੁੱਕਣੇ ਲਿਆ ਵਾ।
ਯਾਰ ਕੰਮ ਹੈ ਤਾਂ ਤਾਂ ਹੀ ਤੁਹਾਨੂੰ ਫੋਨ ਲਾਉਣ ਡਈ ਹਾਂ।
ਕੰਮ ਮੈਂ ਤੇਰੇ ਲਾਗੋਂ ਆਈ, ਜਿਹੜਾ ਕੰਮ ਹੈਗਾ ਸੀ ਉਦੋਂ।
ਤੇ ਮੇਰੀ ਗੱਲ ਸੁਣੋ, ਇੱਧਰ ਦਾ ਕੰਮ ਨਿਬੜਿਆ ਕਿ ਨਹੀਂ ਅਜੇ?
ਅਜੇ ਤੇ ਜਾ ਕੇ ਸੁਖਵਿੰਦਰ ਬੈਠੇ ਹੀ ਆ, ਅਜੇ ਏਡੀ ਛੇਤੀ ਕਿੱਥੋਂ ਕੰਮ ਨਿਬੜ ਗਿਆ?
ਤੇ ਫਿਰ ਘਰ ਨੂੰ ਜਲਦੀ ਆ ਜਾਓ।
ਕੀ ਗੱਲ ਵਾ, ਸੁੱਖ ਠੀਕ ਵਾ?
ਹਾਂ ਹਾਂ, ਸੁੱਖ ਠੀਕ ਵਾ, ਤੁਸੀਂ ਘਰ ਜਲਦੀ ਆਓ।
ਮੈਨੂੰ ਝੂਠ ਨਾ ਮਾਰੀਂ, ਸੱਚ ਸੱਚ ਬੋਲੀਂ ਚੰਗਾ।
ਮੈਂ ਜੇ ਤੁਹਾਨੂੰ ਕਹਤਾ ਵੀ ਸੁੱਖ ਠੀਕ ਹੈ, ਤੁਸੀਂ ਬਸ ਘਰ ਜਲਦੀ ਆ ਜਾਓ। ਜੇ ਕੰਮ ਹੁੰਦਾ ਠੀਕ ਆ, ਤੇ ਜੇ ਨਹੀਂ ਹੁੰਦਾ ਕੋਈ ਨਹੀਂ, ਬਾਅਦ ਚ ਕਰ ਲਾਂਗੇ, ਪਹਿਲਾਂ ਤੁਸੀਂ ਘਰ ਆਓ।
ਸੁਖਵਿੰਦਰ, ਆਹ ਸਭ ਤੋਂ ਜ਼ਰੂਰੀ ਤੇ ਆਹ ਕੰਮ ਕਰਨ ਵਾਲਾ, ਏਡਾ ਕਿਹੜਾ ਜ਼ਰੂਰੀ ਘਰ ਕੰਮ
ਇੱਥੇ ਵੀ ਜ਼ਰੂਰੀ, ਤੁਸੀਂ ਇੱਧਰ ਆਓ ਨਾ ਪਹਿਲਾਂ, ਇੱਧਰ ਵੀ ਜ਼ਰੂਰੀ ਹੈ, ਜਲਦੀ ਆਓ ਪਹਿਲਾਂ।
ਮੈਨੂੰ ਇੰਨਾ ਦੱਸ ਵੀ ਸੁੱਖ ਠੀਕ ਆ? ਮੈਂ ਕਿਸੇ ਗੱਲ ਦਾ।
ਹਾਂ, ਸੁੱਖ ਠੀਕ। ਹਾਂਜੀ, ਸੁੱਖ ਠੀਕ ਆ। ਚਲੋ ਠੀਕ ਆ ਫਿਰ।
ਤੇ ਜੇ ਕੋਈ ਗੱਲ ਹੋਈ ਨਾ ਸੁੱਖ ਨੂੰ, ਫੇਰ ਆਣ ਕੇ ਤੇਰੀਆਂ ਹੱਡੀਆਂ 'ਚੋਂ ਕੱਢੂ, ਤੈਨੂੰ ਪਤਾ ਵੀ ਹੈਗਾ ਮੇਰਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਸੁੱਖ ਠੀਕ ਆ, ਤੁਸੀਂ ਜਲਦੀ ਆਓ ਨਾ।
ਠੀਕ ਆ।
ਜੇ ਮੈਂ ਤੁਹਾਨੂੰ ਕਹਿ ਤਾ ਤੇ ਫਿਰ ਜਲਦੀ ਆਓ, ਮੁੜ ਕੇ ਮੇਰੇ ਦੁਆਲੇ ਹੋ ਜਾਣਾ।
ਹਨੇਰੀ ਆ ਜਾਂਦੀ ਤੈਨੂੰ, ਬਸ ਘਰੋਂ ਨਿਕਲਣ ਦੀ ਦੇਰ ਹੁੰਦੀ ਮੇਰੀ।
ਚੱਲ ਠੀਕ ਹੈ, ਜਲਦੀ ਆ ਜਾਓ। ਹਾਂ, ਕੰਮ ਬਾਅਦ ਚ ਕਰ ਲਾਂਗੇ, ਇੱਧਰ ਆਓ ਪਹਿਲਾਂ।
ਚੰਗਾ, ਕਹਿ ਤਾ ਚੰਗਾ।
ਚੱਲ ਠੀਕ ਹੈ। ਉਧਰ ਦਾ ਪਹਿਲਾਂ ਇਹਨੂੰ ਜ਼ਰੂਰੀ ਹੈ ਤੇ ਆ ਜਿਹੜਾ ਘਰ ਆਏ ਆ, ਇਹ ਪਹਿਲਾਂ ਨਿਬੇੜ ਲੈਣਾ। ਪਤਾ ਨਹੀਂ ਕੌਣ ਆਣ ਕੇ ਅੰਦਰ ਵੜ ਕੇ ਬਹਿ ਗਈ ਆ। ਹੁਣ ਸੁੱਖ ਵੀ ਅੰਦਰ ਬੈਠੀ ਆ, ਮੈਂ ਵੇਖਾਂ ਭਲਾ ਉਹਨੂੰ।
ਬੈੱਡ ਤੇ ਐ ਮਲ ਕੇ ਪਈ ਆ ਜਿੱਦਾਂ ਘਰੋਂ ਲੈ ਕੇ ਆਈ ਹੁੰਦੀ ਆ, ਤੇ ਇਹਦਾ ਆਪਣਾ ਹੀ ਆ। ਆਪ ਵੇਖ ਮਹਾਰਾਣੀ ਬਣ ਕੇ ਕਿੱਦਾਂ ਸੁੱਤੀ ਆ ਤੇ ਮੈਨੂੰ ਸੇਵਾ 'ਚ ਬਿਠਾਇਆ ਵਾ। ਪੰਗਾ ਖਾਨਾ। ਕਿੱਦਾਂ ਵੇਖ ਘੋੜੇ ਵੇਚ ਕੇ ਤੇ ਸੁੱਤੀ ਆ। ਬੰਦਾ ਦੂਜੇ ਦੇ ਘਰ ਆਇਆ ਹੋਵੇ ਤੇ ਨੀਂਦ ਹੀ ਨਹੀਂ ਆਉਂਦੀ। ਇਹ ਤੇ ਸਮਝਣ ਡਈ ਵੀ ਜਿੱਦਾਂ ਮੇਰਾ ਆਪਣਾ ਹੀ ਘਰ ਆ। ਬੇਫਿਕਰੀ ਹੋ ਕੇ ਤੇ ਪਈ ਆ ਕਿੱਦਾਂ।
ਸੁੱਖ। ਕੁੰਡੀ ਨਾ ਮਾਰ, ਕੁੰਡੀ ਨਾ ਮਾਰ।
ਰਹਿਣ ਦੋ ਸਗੋਂ, ਅੰਦਰ ਹੀ ਵੜੀ।
ਚੱਲ ਇੱਧਰ ਆ ਜਾ।
ਬਹਿ ਜਾ ਚਾਚੀ ਇੱਥੇ।
ਬਹਿ ਜਾ।
ਉਹ ਤੇ ਉਦੋਂ ਦੀ ਸੁੱਤੀ ਆ ਤੇ।
ਉਦੋਂ ਦੀ ਸੁੱਤੀ ਆ ਤੇ ਕੋਈ ਗੱਲ ਨਹੀਂ, ਮੈਂ ਤੇਰੀ ਸੱਸ ਨੂੰ ਫੋਨ ਕਰਤਾ ਵਾ।
ਕੀ ਕਹਿੰਦੀ ਮੰਮੀ?
ਤੇ ਕਹਿੰਦੇ ਆਉਣ ਲੱਗੇ, ਕਹਿੰਦੇ ਅਜੇ ਗੱਲਬਾਤ ਨਹੀਂ ਸਾਡੀ ਉੱਧਰ ਹੋਈ ਅਜੇ, ਅਜੇ ਬੈਠੇ ਆ ਅਸੀਂ। ਤੇ ਮੈਂ ਕਿਹਾ ਇੱਧਰ ਦਾ ਕੰਮ ਤਾਂ ਛੱਡ, ਪਹਿਲਾਂ ਇੱਧਰ ਆ।
ਦੱਸਤਾ ਮੰਮੀ ਨੂੰ ਵੀ ਇੱਦਾਂ ਆਈ ਆ?
ਨਹੀਂ ਨਹੀਂ, ਮੈਂ ਦੱਸਿਆ ਨਹੀਂ, ਮੈਂ ਉਦਾਂ ਹੀ ਕਿਹਾ। ਮੈਂ ਕਿਹਾ ਤੁਸੀਂ ਆਓ, ਉਹ ਸਗੋਂ ਪੁੱਛਣ ਡਈ, ਆਂਦੀ ਸੁੱਖ ਠੀਕ ਆ? ਮੈਂ ਕਿਹਾ ਨਹੀਂ, ਸੁੱਖ ਠੀਕ ਹੈ, ਤੂੰ ਜਲਦੀ ਆ। ਮੈਂ ਨਹੀਂ ਦੱਸਿਆ ਵੀ ਕੌਣ ਆਇਆ ਤੇ ਕੌਣ ਨਹੀਂ।
ਚਾਚੀ, ਆਹ ਨਵੀਂ ਮੁਸੀਬਤ ਸਾਡੇ ਘਰ ਆਣ
ਉਹ ਤੇ ਮੈਂ ਕਹਿਣ ਡਈ ਆ ਵੀ ਇਹ ਕੀ ਦੱਸ, ਅੱਜ ਕੱਲ੍ਹ ਸਮੇਂ ਬੜੇ ਭੈੜੇ, ਮੈਨੂੰ ਤੇ ਡਰ ਆਉਣ ਡਿਆ ਈ ਓ।
ਚਾਚੀ, ਇਹ ਨਾ ਹੋਵੇ ਇਹ ਇਕੱਲੀ ਆਈ ਆ ਤੇ ਇਹਦੇ ਮਗਰ ਹੋਰ ਆ ਜੇ ਗੈਂਗ।
ਉਹੀ ਤੇ ਗੱਲ ਆ, ਤੇ ਮੁੜ ਕੇ ਤੇਰੀ ਮੰਮੀ ਨੇ ਤੇ ਮੇਰੇ ਦੁਆਲੇ ਹੋ ਜਾਣਾ, ਉਹਨੇ ਆਖਣਾ ਤੂੰ ਸਿਆਣੀ ਬਿਆਣੀ ਘਰ ਆ, ਤੇਰਾ ਦਿਮਾਗ ਨਹੀਂ ਕੰਮ ਕੀਤਾ।
ਉਹ ਤੇ ਸੁੱਝਣ ਵੜਨ ਵੀ ਨਹੀਂ ਡਈ।
ਉਹੀ ਤੇ ਗੱਲ ਆ, ਇੱਕ ਇਹ ਵੀ ਮੇਰੇ ਕੋਲ ਗਲਤੀ ਹੋ ਗਈ, ਮੈਂ ਹੋੜਾ ਮਾਰਿਆ, ਮੈਂ ਲੌਕ ਨਹੀਂ ਨਾ ਲਾ, ਕੁੰਡੀ ਨਹੀਂ ਮਾਰ ਕੇ ਆਈ ਹੈਗੀ।
ਜਾਓ ਹਾਂ ਚਾਚੀ ਜੀ, ਅੱਗੋਂ ਪਿੱਛੋਂ ਤੁਸੀਂ ਝੱਟ ਜਿੰਦਰਾ ਮਾਰਦੇ ਜੀ ਦੋਵੇਂ
ਤੇ ਮੈਂ ਤੇ ਆਖਿਆ ਚੱਲ ਕੋਈ ਗੱਲ ਨਹੀਂ, ਕਿਹੜਾ ਕੋਈ ਆਉਣ ਡਿਆ ਯਾਰ, ਇਹ ਵੀ ਦੋਵੇਂ ਜਣੇ ਬੈਠੀਆਂ ਅੰਦਰ, ਕਿਹੜਾ ਕੋਈ ਆਉਣ ਡਿਆ। ਹੁਣ ਮੈਨੂੰ ਕੀ ਪਤਾ ਵੀ ਇਹਨੇ ਚੁੱਪ ਚਪੀਤੀ ਨੇ ਆ ਜਾਣਾ ਵਾ।
ਚਾਚੀ, ਇਹ ਤੇ ਅੰਦਰ ਆਣ ਕੇ ਇਦਾਂ ਸੁੱਤੀ ਵੀ ਜਿੱਦਾਂ ਘਰ ਦੀ ਮਾਲਕ ਹੀ।
ਉਹ ਤੇ ਮੈਂ ਕਹਿਣ ਡਈ ਆ।
ਆਪਾਂ ਆਣ ਕੇ ਕਿਰਾਏ ਤੇ ਰਹਿਣ ਡਈਆਂ ਇਹਦੇ ਕੋਲ।
ਉਹੀ ਤੇ ਮੈਂ ਕਹਿਣ ਡਈ ਆ, ਤੇ ਇੰਜ ਸਾਰੇ ਘੁੰਮਣ ਡਈ, ਇੱਕ ਜੋ ਕੋਈ ਘਰ ਹੀ ਇਹਦਾ ਹੁੰਦਾ ਵਾ।
ਚਾਚੀ, ਇਹ ਤੇ ਓਪਰਾ ਬੰਦਾ ਆਣ ਕੇ ਇਦਾਂ ਕਰਦਾ ਕੋਈ?
ਨਾ ਨਾ, ਓਪਰਾ ਬੰਦਾ ਯਾਰ ਆਣ ਕੇ ਤੇ ਬਾਹਰ ਹੀ ਬਹਿ ਜਾਂਦਾ ਵਾ। ਜੇ ਉਹਨੂੰ ਕਹੀਏ ਨਾ ਵੀ ਆ ਜਾਓ ਅੰਦਰ, ਫੇਰ ਆਉਂਦਾ। ਇਹ ਤਾਂ ਆਪਣੇ ਆਪ ਹੀ ਮੇਰੇ ਕੋਲ ਅੰਦਰ ਆ ਗਈ।
ਚਾਚੀ, ਬੈਗ 'ਚ ਵੇਖਣਾ ਸੀ ਕੀ ਆ ਭਲਾ, ਮੈਂ ਤੇ ਇੱਧਰ ਕੁੰਡਾ ਮਾਰਿਆ ਜਾਂ।
ਮੈਂ ਸਗੋਂ ਪੁੱਛਿਆ ਵੀ। ਮੈਂ ਨਹੀਂ ਵੇਖਿਆ ਹੈਗਾ ਬੈਗ ਕਦੇ।
ਡਰ ਤੇ ਹੱਥ ਲਾਉਣ ਨੂੰ ਨੀ ਚਾਚੀ ਜੀ ਜਿੱਦਾਂ ਦੀਆਂ ਖਬਰਾਂ ਸੁਣੀਦੀਆਂ।
ਉਹੀ ਤੇ ਗੱਲ। ਤੇ ਉਹ ਨਾ ਬੈਗ ਦੇ ਵਿੱਚ ਕੁਛ ਹੋ ਤੇ ਹੁਣ ਡਰ ਜਿਹਾ ਹੁੰਦਾ ਵਾ। ਮੈਂ ਕਿਹਾ ਚੱਲ ਤੇ ਸਾਬੀ ਤੇ ਤੇਰੀ ਮੰਮੀ ਆ ਹੀ ਜਾਣ, ਕਿਉਂਕਿ ਫਿਰ ਵੀ ਬੰਦਾ ਵਾ ਨਾ ਹੁਣ।
ਹਾਏ, ਉਹਨਾਂ ਨੇ ਅੱਜ ਹੀ ਘਰੇ ਜਾਣਾ ਤੇ ਅੱਜ ਹੀ ਆ ਪੰਗਾ ਪੈਣਾ ਸੀ।
ਉਹੀ ਤੇ ਗੱਲ ਵਾ।
ਏਦਾਂ ਕਰੋ, ਤੁਸੀਂ ਉੱਥੇ ਰਹੋ ਤੇ ਮੈਂ ਧਿਆਨ ਰੱਖਦੀ ਉਹਦਾ। ਕੁਛ ਨਹੀਂ ਹੁੰਦਾ ਬੈਗ 'ਚ, ਵੇਖੋ ਭਲਾ ਕੀ ਆ।
ਵੇਖਾਂ?
ਵੇਖੋ ਹੌਲੀ ਹੌਲੀ, ਮੈਂ ਇੱਥੇ ਇਹਦਾ ਧਿਆਨ ਰੱਖਦੀ ਆ। ਹਾਏ ਚਾਚੀ, ਕਿਤੇ ਬੈਗ 'ਚ ਬੰਬ ਬੁੰਬ ਹੀ ਨਾ ਹੋਵੇ, ਉਹ ਨਾ ਹੋਵੇ ਸਾਨੂੰ ਦੋਵਾਂ ਨੂੰ ਹੀ ਉਡਾ ਦੇਵੇ।
ਨਹੀਂ, ਜਦ ਮੈਂ ਵੇਖਦੀ ਭਲਾ ਟੋਹ ਕੇ ਵੇਖੂੰਗੀ ਨਾ, ਜੇ ਹੋਊਗਾ ਨਾ ਵਿੱਚ ਪਤਾ ਤਾਂ ਲੱਗ ਹੀ ਜਾਂਦਾ।
ਤੁਸੀਂ ਨਾ ਪਹਿਲਾਂ ਕੰਨ ਲਾ ਕੇ ਸੁਣੋ, ਬੈਗ 'ਚ ਕੋਈ ਆਵਾਜ਼ ਵੂਜ ਤੇ ਨਹੀਂ ਆਉਂਦੀ।
ਆਹੋ ਆਹੋ ਆਹੋ, ਤੇ ਜੇ ਫਿਰ ਮੈਂ ਹੌਲੀ ਹੌਲੀ ਮੈਂ ਖੋਲਦੀ ਭਲਾ ਵੇਖਦੀ ਆ।
ਤੇ ਮੈਂ ਇਹਦਾ ਵੀ ਧਿਆਨ ਰੱਖ। ਚਾਚੀ, ਕਿਤੇ ਸਾਡੀਆਂ ਇੱਧਰਲੀਆਂ ਬਾਰੀਆਂ ਨਾ ਪੁੱਟ ਕੇ ਚੱਲ ਜੇ ਆਪ ਤੇ ਸਾਨੂੰ ਫਸਾ ਜੇ। ਮੈਂ ਉਹਦੇ ਲਾਗੇ ਹੀ ਬਹਿਨੀ ਆ।
ਤੂੰ ਬਹਿ ਉਹਦੇ ਲਾਗੇ, ਮੈਂ ਵੇਖਦੀ ਹੌਲੀ ਜਿਹੀ ਵਾਲਾ ਮੈਂ ਕੰਨ ਲਾਉਂਗੀ ਨਾ, ਨਹੀਂ ਮੈਂ ਟੋਹੂੰਗੀ ਨਾ, ਟੋਇਆ ਪਤਾ ਲੱਗ ਜਾਂਦਾ ਵਾ।
ਚੱਲ ਚਾਚੀ ਠੀਕ ਆ, ਤੂੰ ਉੱਧਰ ਵੇਖ।
ਆਹੋ ਚੱਲ ਠੀਕ ਆ।
ਮੈਂ ਤੇ ਆਨੀ ਨਹੀਂ ਤੇ ਚਾਚੇ ਨੂੰ ਨਾ ਫੋਨ ਕਰਕੇ ਸੱਦ ਲਈਏ।
ਕਿਹਨੂੰ?
ਚਾਚੇ ਨੂੰ, ਹਾਏ ਤੁਹਾਡੇ ਘਰ ਵਾਲੇ ਨੂੰ।
ਭਾਜੀ ਉਹਨੇ ਕਿੱਥੇ ਵੜਨਾ, ਤੈਨੂੰ ਪਤਾ ਤਾਂ ਹੈਗਾ ਉਹਨੇ ਨਹੀਂ ਵੜਨਾ ਹੈਗਾ। ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਉਹ ਨਹੀਂ ਵੜਦਾ। ਤੈਨੂੰ ਮੈਂ ਕਿਹਾ ਨਹੀਂ ਵੀ ਚਾਚਾ ਤੇਰਾ ਨਹੀਂ ਆਉਂਦਾ ਹੈਗਾ, ਮੈਂ ਹੀ ਆਉਂਦੀ ਆ।
ਪਤਾ ਨਹੀਂ ਆ।
ਤੇ ਹਰਜੀਤ ਭਾਜੀ ਨੇ ਨਹੀਂ ਆਉਣਾ ਹੁਣ, ਉਹ ਵੀ
ਗਏ। ਚੱਲ ਤੁਸੀਂ ਉੱਥੇ ਚਲੋ, ਮੈਂ
ਕਿਤੇ ਗਿਆ ਹੋਊਗਾ, ਕੀ ਪਤਾ ਹੁਣ। ਤੈਨੂੰ ਪਤਾ ਹੀ ਹੈ ਕੰਮ ਕਾਰ ਵਾਲਾ ਬੰਦਾ, ਉਹ ਕਿੱਥੇ ਘਰ ਬਹਿੰਦਾ ਵਾ। ਚੱਲ ਕੋਈ ਨਹੀਂ, ਮੈਂ ਵੇਖਦੀ ਆ, ਕੋਈ ਗੱਲ ਨਹੀਂ।
ਤੁਸੀਂ ਉੱਧਰ ਵੇਖੋ, ਮੈਂ ਇੱਧਰ ਧਿਆਨ ਰੱਖਦੀ।
ਚੱਲ ਤੂੰ ਠੀਕ ਆ, ਰੱਖ ਫਿਰ। ਹਾਏ ਹਾਏ ਯਾਰ, ਰਹਿਣ ਨਹੀਂ ਦੇਗਾ, ਛੱਡ ਠਾਂ, ਮੈਂ ਇਹਨਾਂ ਨੂੰ ਕੀ ਵੇਖਣਾ ਵਾ। ਕੋਈ ਗੱਲ ਨਹੀਂ, ਆਪੇ ਭੈਣ ਜੀ ਤੇ ਸਾਬੀ ਆ ਚੱਲਿਆ, ਆਪੇ ਵੇਖ ਲੈਣਗੇ। ਮੈਨੂੰ ਤਾਂ ਡਰ ਆਉਂਦਾ ਬਾਬਾ।
ਹਾਏ, ਬੜਾ ਚਿਰ ਸੌਂ ਲਿਆ ਈ ਓ। ਟਾਈਮ ਵੀ ਬੜਾ ਹੋ ਗਿਆ ਵਾ। ਦੱਸ, ਇਹਨਾਂ ਦੇ ਘਰ 'ਚ ਇਹ ਵੀ ਰਿਵਾਜ ਹੈ ਨਹੀਂ ਕਿ ਕਿਸੇ ਨੂੰ ਚਾਹ ਪਾਣੀ ਪੁੱਛ ਲਈ। ਚਲ ਮੈਂ ਤੇ ਕਮ ਸੇ ਕਮ ਸੁੱਤੀ ਆ, ਤੇ ਬੰਦਾ ਆਪ ਹੀ ਆ ਜਾਂਦਾ ਕਿ ਚਾਹ ਚੂਹ ਪੀਣੀ ਆ ਘੁੱਟ। ਮੈਂ ਤਾਂ ਆਖਿਆ ਭਾਬੀ ਚੰਗੀ ਆ, ਚਲ ਚਾਹ ਪਾਣੀ ਪੁੱਛੂਗੀ। ਭਾਬੀ ਨੇ ਵੀ ਨਹੀਂ ਪੁੱਛਿਆ, ਆਪ ਹੀ ਵੇਖਾਂ ਫਿਰ।
ਦਰਵਾਜ਼ਾ ਬੰਦ ਕੀਤਾ ਵਾ? ਮੈਂ ਤਾਂ ਕੁੰਡੀ ਨਹੀਂ ਲਾਈ। ਮੇਰਾ ਬਾਹਰੋਂ ਲੌਕ ਕੀਤਾ ਹੀ ਲੱਗਦਾ। ਭਾਬੀ, ਭਾਬੀ! ਕੁਛ ਨਹੀਂ ਹਾਲ ਇਹਨਾਂ ਦਾ, ਪਤਾ ਨਹੀਂ ਕਿੱਥੇ ਚਲ ਗਏ ਦਰਵਾਜ਼ਾ ਬੰਦ ਕਰਕੇ।
ਹਾਏ, ਮੈਨੂੰ ਆਵਾਜ਼ਾਂ ਦੇਣ ਡੈ ਪਈ, ਭਾਬੀ ਭਾਬੀ ਕਰਨ ਡੈ ਪਈ ਆ। ਕੀ ਕਰਾਂ, ਖੋਲਾਂ ਬੂਹਾ? ਆ ਗਈ, ਆ ਗਈ। ਹਾਂਜੀ।
ਭਾਬੀ, ਤੁਸੀਂ ਦਰਵਾਜ਼ਾ ਕਾਹਲੀ ਬੰਦ ਕੀਤਾ ਵਾ?
ਉਹ ਆਪਾਂ
ਮੇਰੀ ਤੇ ਜਾਨ ਨਿਕਲ ਗਈ ਅੰਦਰ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ। ਮੈਨੂੰ ਦਰਵਾਜ਼ਾ ਕੋਈ ਬੰਦ ਕਰ ਦੇਣਾ, ਮੇਰਾ ਤਾਂ ਸਾਹ ਗੁੰਮ ਹੋ ਜਾਂਦਾ ਅੰਦਰ।
ਉਹ ਨਹੀਂ ਦੀਦੀ, ਆਪਾਂ ਤਾਂ ਤਾਂ ਕੀਤਾ ਵੀ ਚੱਲ ਤੁਸੀਂ ਸੁੱਤੇ ਸੁੱਤੇ ਰਹੋ, ਆਪਾਂ ਬਾਹਰ ਗੱਲਾਂ ਕਰਨ ਡਏ ਕਿ ਚੱਲ ਤੂੰ ਆਵਾਜ਼ ਨਾ ਤੁਹਾਡੇ ਤੱਕ ਜਾਵੇ।
ਉਦਾਂ ਬੰਦਾ ਦਰਵਾਜ਼ਾ ਢੋ ਦਿੰਦਾ ਵਾ, ਤੁਸੀਂ ਤਾਂ ਦਰਵਾਜ਼ਾ ਹੀ ਬੰਦ ਕਰਤਾ, ਕੁੰਡਾ ਲਾਤਾ, ਮੈਨੂੰ ਤਾਂ ਉਦਾਂ ਹੀ ਅਟੈਕ ਹੋ ਚੱਲਿਆ ਟੈਨਸ਼ਨ ਦੇ ਨਾਲ।
ਪਿੱਛੇ ਕੁੰਡਾ ਲੱਗ ਗਿਆ ਸੀ ਫਿਰ, ਮੈਨੂੰ ਨਹੀਂ ਪਤਾ ਲੱਗਾ, ਮੈਂ ਤੇ ਆਪਣੀ ਮਨੋਂ ਦੀਦੀ ਢੋਇਆ ਸੀ ਬੂਹਾ।
ਚੱਲ ਕੋਈ ਗੱਲ ਨਹੀਂ, ਤੇ ਮੇਰੀ ਗੱਲ ਸੁਣੋ, ਮੈਂ ਤੇ ਸੌਂ ਗਈ ਘੜੀ ਤੇ ਮੇਰੀ ਅੱਖ ਲੱਗ ਗਈ, ਤੇ ਤੁਸੀਂ ਚਾਹ ਚੂਹ ਹੀ ਨਹੀਂ ਘੁੱਟ ਬਣਾਈ। ਤੁਸੀਂ ਦੁਪਹਿਰੇ ਚਾਹ ਚੂਹ ਨਹੀਂ ਪੀਂਦੇ ਘੁੱਟ, ਜਾਂ ਆਏ ਗਏ ਨੂੰ ਪੁੱਛਦੇ ਨਹੀਂ ਆ?
ਨਹੀਂ, ਪੁੱਛਦੇ ਤੇ ਹੈਗੇ, ਤੁਸੀਂ ਸੌਂ ਗਏ ਸੀ ਨਾ ਦੀਦੀ ਫਿਰ।
ਹਾਂ ਹੈ, ਸੌਂ ਹੀ ਗਈ ਸੀ, ਮੈਨੂੰ ਕੀ ਹੋ ਗਿਆ ਸੀ? ਕਮ ਸੇ ਕਮ ਚਾਹ ਹੀ ਬੰਦਾ ਘੁੱਟ ਪੁੱਛ ਲੈਂਦਾ ਵਾ। ਚਾਹ ਨਾਲੇ ਮੈਨੂੰ ਦਓ ਘੁੱਟ ਤੇ ਨਾਲੇ ਮੈਨੂੰ ਭੁੱਖ ਲੱਗੀ ਹੈ, ਦੋ ਰੋਟੀਆਂ ਵੀ ਦਓ, ਮੈਂ ਭੁੱਖ ਲੱਗੀ, ਮੈਂ ਖਾਣੀ ਹੈ।
ਚੱਲ ਮੈਂ ਕੋਈ ਨਹੀਂ ਬਣਾਉਣੀ ਚਾਹ ਦੀਦੀ ਫਿਰ।
ਬਣਾਓਗੇ ਕਿ ਮੈਂ ਬਣਾਵਾਂ ਆਪੇ?
ਨਹੀਂ ਨਹੀਂ, ਮੈਂ ਬਣਾ ਲੈਣੀ ਆ, ਬਹਿ ਜਾਓ ਤੁਸੀਂ ਇੱਥੇ, ਬਹਿ ਜਾਓ ਅੰਦਰ ਹੀ।
ਚੱਲ ਕੋਈ ਗੱਲ ਨਹੀਂ, ਬਹਿ ਜਾਨੀ ਆ ਮੈਂ ਇੱਥੇ, ਹੁਣ ਮੈਂ ਕੀ ਬਹਿਣਾ ਬਾਹਰ, ਮੈਂ ਬਹਿਨੀ ਘੜੀ ਤੇ ਤੁਸੀਂ ਬਣਾਓ ਚਾਹ।
ਬਾਹਰ ਕਿੱਥੇ ਜਾਣਾ, ਬਾਹਰ ਤਾਂ ਧੁੱਪ ਵਾ, ਇੱਥੇ ਰਹੋ ਹਾਂ ਸਗੋਂ ਅੰਦਰ ਹੀ ਤੁਸੀਂ।
ਹਾਏ ਭਾਬੀ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਦੱਸ, ਮੇਰਾ ਘਰ ਵਾ, ਮੈਂ ਜਿੱਥੇ ਮਰਜ਼ੀ ਬਵਾਂ, ਬਾਹਰ ਬਵਾਂ, ਅੰਦਰ ਬਵਾਂ। ਜਿਹੜਾ ਤੁਹਾਨੂੰ ਕੰਮ ਆਖਿਆ ਨਾ ਤੁਸੀਂ ਉਹ ਕਰੋ, ਚਾਹ ਘੁੱਟ ਮੈਨੂੰ ਬਣਾ ਕੇ ਦਿਓ ਦੇਣੀ ਤੇ, ਨਹੀਂ ਫਿਰ ਮੈਂ ਆਪੇ ਬਣਾ ਲੈਣੀ ਆ।
ਨਹੀਂ ਮੈਂ ਬਣਾ, ਬਾਹਰ ਕੋਈ ਆਉਣ ਤਾਂ ਨਹੀਂ ਲੱਗਾ ਹੋਰ?
ਹਾਏ, ਬਾਹਰ ਕਿੰਨੇ ਆਉਣਾ ਵਾ? ਕਿੰਨੇ ਕੁ ਜਾਣੇ ਤੁਹਾਡੇ ਘਰ ਆਉਣ ਲੱਗੇ?
ਤੁਹਾਡਾ ਨਾਂ ਕੀ ਓਦਾਂ?
ਲੈ, ਮੈਂ ਨਾਂ ਤੈਨੂੰ ਦੱਸਿਆ ਹੀ ਨਹੀਂ, ਮੇਰਾ ਨਾਂ ਪੰਮ ਵਾ।
ਅੱਛਾ, ਪੰਮ ਵਾ।
ਹਾਂ।
ਚਲੋ ਇੱਥੇ ਬਹਿ ਜਾਓ ਫਿਰ ਅੰਦਰ ਹੀ, ਬਾਹਰ ਤੇ ਗਰਮੀ ਬੜੀ ਜੇ।
ਹਾਏ ਅੜੀਏ, ਕਿੱਦਾਂ ਦੀਆਂ ਗੱਲਾਂ ਕਰਨ ਡਈ, ਅੰਦਰ ਮੈਂ ਆਪਣਾ ਸਾਹ ਘੁੱਟਣਾ ਵਾ? ਅੱਗੇ ਦਰਵਾਜ਼ਾ ਬੰਦ ਕਰਕੇ ਤੇ ਮੈਨੂੰ ਉਦਾਂ ਹੀ ਕੁਛ ਹੋ ਚੱਲਿਆ।
ਅੱਗੇ ਤੇ ਤੁਸੀਂ ਸੁੱਤੇ ਸੀ ਤਾਂ ਦਰਵਾਜ਼ਾ ਬੰਦ ਕੀਤਾ। ਕੋਈ ਨਹੀਂ, ਮੈਂ ਚਾਚੀ ਨੂੰ ਤੁਹਾਡੇ ਲਾਗੇ ਬਿਠਾ ਦਿੰਨੀ ਆ।
ਚਾਚੀ ਨੇ ਮੇਰੇ ਲਾਗੇ ਕੀ ਕਰਨਾ? ਕੋਈ ਨਹੀਂ, ਚਾਚੀ ਨੂੰ ਮੈਂ ਇੱਥੇ ਮਿਲ ਹੀ ਲਿਆ ਕਰਨਾ ਵਾ। ਉਹ ਚਾਚੀ ਹੈ ਤੁਹਾਡੀ?
ਉਹ ਚਾਚੀ ਹੈ।
ਠੀਕ ਹੈ, ਠੀਕ ਹੈ, ਸਾਬੀ ਵੀਰ ਦੀ ਚਾਚੀ ਆ?
ਹਾਂਜੀ।
ਚਲ ਕੋਈ ਨਹੀਂ, ਫਿਰ ਮੇਰੀ ਵੀ ਉਹ ਚਾਚੀ ਲੱਗਦੀ ਆ। ਤੇ ਕੋਈ ਨਹੀਂ, ਚਾਹ ਘੁੱਟ ਬਣਾ ਲਓ ਤੇ ਮੈਂ ਬੈਠੀ ਆ ਇੱਥੇ।
ਚਲੋ ਮੈਂ ਬਣਾਉਣੀ ਆ।
ਰੋਟੀਆਂ ਲੈ ਆਇਓ ਦੋ ਨਾਲ ਹੁਣ।
ਠੀਕ ਆ।
ਕੁਛ ਨਹੀਂ ਹਾਲ, ਨਾਲ ਹੀ ਮੇਰਾ ਧੜਾਕਾ ਕੱਢ ਕੇ ਰੱਖਤਾ ਦਰਵਾਜ਼ਾ ਬੰਦ ਕਰਕੇ। ਚਲ ਕਮ ਸੇ ਕਮ ਦੋ ਰੋਟੀਆਂ ਮੈਨੂੰ ਦੇ ਦੇ ਨਾਲ ਤੇ ਮੈਂ ਖਾਵਾਂ। ਬੰਦੇ ਭਾਵੇਂ ਉਹਦਾ ਅਟੈਕ ਹੋ ਜਾਏ।
ਕੀ ਕਰਨ ਲੱਗੀ?
ਚਾਚੀ ਚਾਹ ਮੰਗਣ ਡਈ ਓ ਬਾਹਰ ਆਣ ਕੇ।
ਚਾਹ ਮੰਗਣ ਡਈ ਆ?
ਆਹੋ, ਆਂਹਦੀ ਮੈਨੂੰ ਭੁੱਖ ਵੀ ਲੱਗੀ, ਦੋ ਰੋਟੀਆਂ ਵੀ ਦਿਓ।
ਚੰਗੀ ਮਹਿਮਾਨ ਆਈ ਹੈ ਜਿਹੜੀ ਆਪਣੇ ਆਪ ਹੀ ਸਭ ਕੁਝ ਮੰਗਣ ਡਈ ਹੈ।
ਰਿਸ਼ਤੇ ਵੀ ਆਪਣੇ ਆਪ ਕੱਢੀ ਜਾਂਦੀ ਉਹ ਭਰਾ ਤੁਸੀਂ ਭਾਬੀ ਮੈਨੂੰ
ਗੱਲ ਆ, ਅੱਜ ਕੱਲ੍ਹ ਤੇ ਪ੍ਰਾਹੁਣਿਆਂ ਨੂੰ ਬਦੋ ਬਦੀ ਚਾਹ ਪਿਆਲੇ ਤੇ ਤਾਂ ਵੀ ਨਹੀਂ ਪੀਂਦੇ ਹੈਗੇ।
ਤੇ ਚਾਚੀ ਆਣ ਕੇ ਪੱਕੇ ਡੇਰੇ ਲਾ ਕੇ ਬਹਿ ਗਈ ਆ, ਤੇ ਹੁਣ ਕੀ ਕਰੀਏ?
ਕੋਈ ਨਹੀਂ, ਮੈਂ ਕੀਤਾ, ਆ ਜਾਣਾ ਹੋਣਾ ਸਾਬੀ ਹੁਣਾਂ ਨੇ।
ਚੱਲ ਮੈਂ ਚਾਹ ਫਿਰ ਬਣਾ ਕੇ ਪਿਆਲ ਦਿੰਦੀ
ਸਾਬੀ ਨੇ ਤੇ ਭੈਣ ਜੀ ਨੇ ਆ ਜਾਣਾ, ਕੋਈ ਗੱਲ ਨਹੀਂ। ਚੱਲ ਚਾਹ ਘੁੱਟ ਬਣਾ, ਉਹ ਤੇ ਸੱਤ ਪਰਾਏ ਨੂੰ ਪਿਆਲ ਦੇ ਦੀ ਆ।
ਚਾਚੀ, ਇਹ ਸੱਤ ਪਰਾਈ ਕਾਹਦੀ? ਮੈਨੂੰ ਤਾਂ ਲੱਗਦਾ ਕੋਈ CID ਵਾਲੀ ਆ ਇਹ।
ਅੱਛਾ, CID ਵਾਲੀ ਕਿਹੜੀ ਹੋਣੀ ਹੈ? ਇੱਥੇ ਕਿਹੜਾ CID? ਇੱਥੇ ਮੇਰੇ ਬੜਾ ਖਜ਼ਾਨਾ ਨੱਪਿਆ ਵੀ ਜਿਹੜਾ ਸਾਡੇ ਕੋਲ ਬੜੀ ਇਹਨਾਂ ਕੋਈ ਜਾਇਦਾਦ ਵਾ ਜਿਹੜੀ CID ਆਉਣੀ ਸੀ, ਤੇ ਜਾਂ ਇਹਨਾਂ ਨੇ ਕੁਛ ਕੀਤਾ ਵਾ।
ਕੀ ਪਤਾ ਚਾਚੀ। ਲਿਆਓ ਫਿਰ, ਤੁਸੀਂ ਰੋਟੀਆਂ ਲਾ ਦੋਗੇ ਕਿ ਮੈਂ ਹੀ ਲਾਵਾਂ? ਨਹੀਂ ਤੇ ਮੈਂ ਲਾਉਂਦੀ, ਤੁਸੀਂ ਇੱਥੇ ਧਿਆਨ। ਦਰਵਾਜ਼ਾ ਫੇਰ ਖੜਕ ਗਿਆ ਚਾਚੀ।
ਹਾਂ।
ਦਰਵਾਜ਼ਾ ਖੜਕਣ ਡਿਆ ਤੇ ਮੈਨੂੰ ਕਹਿਣ ਵੀ ਡਈ ਵੀ ਮੈਂ ਬਾਹਰ ਜਾ ਕੇ ਬੈਣੀ ਆ।
ਦਰਵਾਜ਼ਾ ਖੜਕ ਗਿਆ, ਸਾਬੀ ਹੁਣੀ ਤੇ ਨਹੀਂ ਆ ਗਏ?
ਸਾਬੀ ਹੁਣਾਂ ਦਾ ਤੇ ਪਤਾ ਨਹੀਂ, ਪਰ ਮੈਨੂੰ ਲੱਗਦਾ ਇਹਨੇ ਭਾਵੇਂ ਗੈਂਗ ਸੱਦ ਲਈ ਹੋਵੇ ਚਾਚੀ।
ਉਹ ਨਹੀਂ ਨਹੀਂ, ਗੈਂਗ ਕਿੱਥੇ ਸੱਦਣੀ, ਕੋਈ ਗੱਲ ਨਹੀਂ।
ਤੇ ਇਹ ਕਿੱਦਾਂ ਆ ਗਈ ਚਾਚੀ? ਪੱਕਾ ਕੋਈ ਆਇਆ ਹੀ ਹੁਣ। ਹੁਣ ਮਰਾਂਗੀਆਂ ਆਪਾਂ।
ਉਹ ਨਹੀਂ ਨਹੀਂ ਨਹੀਂ, ਤੂੰ ਮੈਨੂੰ ਆਪ ਡਰਾਈ ਜਾਨੀ ਆ, ਤੇ ਹੈ ਵੀ ਦੋਵੇਂ ਕੱਲੀਆਂ ਵਾਂ ਅਸੀਂ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਂ ਉਹ ਥੱਲੇ ਦੀ ਵੇਖਦੀ ਆ, ਥੱਲੇ ਦੀ ਵੇਖ ਜੰਨੀ ਆ। ਜੇ ਤੇ ਲੱਤਾਂ ਜੇ ਹੋਏ ਨਾ ਸਾਬੀ ਹੋਣੀ, ਫਿਰ ਮੈਨੂੰ ਪਤਾ ਲੱਗ ਜਾਣਾ ਵੀ ਸਾਬੀ ਹੋਣੀ ਆ। ਭੈਣ ਜੀ ਦੇ ਲੱਤਾਂ ਦੇਖ ਜੰਨੀ ਆ ਥੱਲੇ।
ਚੱਲ ਜਾਓ ਵੇਖੋ ਤੇ ਮੈਂ ਤਾਂ ਧਿਆਨ
ਥੱਲੇ ਦੀ ਮੈਂ ਨਹੀਂ ਨਹੀਂ, ਮੈਂ ਥੱਲੇ ਦੀ ਵੇਖਨੀ ਆ, ਥੱਲੇ ਦੀ ਵੀ ਦੇਖ ਪੈਣਾ ਗੇਟ ਦੇ ਥੱਲੇ ਦੀ।
ਪਰ ਮੈਨੂੰ ਲੱਗਣ ਡਿਆ ਚਾਚੀ ਇਹਨੇ ਬੰਦੇ ਸੱਦ ਲਏ ਸਾਨੂੰ ਮਰਵਾਉਣ ਵਾਸਤੇ।
ਉਹ ਨਹੀਂ ਬੰਦੇ ਸੱਦੇ। ਉਹ ਨਹੀਂ ਯਾਰ, ਮੈਨੂੰ ਲੱਗਣ ਡਿਆ, ਉਹ ਮੈਨੂੰ ਲੱਗਣ ਡਿਆ ਸਾਬੀ ਹੋਣੀ ਉਹ ਵੇ ਮਾੜਾ ਜਿਹਾ ਦਿਖਣ। ਮੈਂ ਵੇਖਦੀ ਇੱਕ ਮਿੰਟ।
ਵੇਖੋ ਵੇਖੋ। ਇਹ ਬਾਬਾ, ਸਾਬੀ ਹੁਣੀ ਹੁਣ ਬਸ।
ਹਾਏ ਹਾਏ, ਵੇਖਾਂ ਕੌਣ। ਮੈਂ ਸੁੱਖ ਨੂੰ ਹੌਸਲਾ ਤਾਂ ਦੇਈ ਆ ਵੀ ਨਹੀਂ, ਮੈਨੂੰ ਤਾਂ ਲੱਗਦਾ ਸਾਬੀ ਹੋਣੀ ਆ, ਪਰ ਮੈਨੂੰ ਆਪ ਡਰ ਲੱਗਣ ਡਿਆ ਵੀ ਹਾਏ ਕੋਈ ਹੋਰ ਹੀ ਨਾ ਹੋਵੇ।